ਕਿਹਦੇ ਤੇ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਤੁਹਾਨੂੰ ਦਿਖਾਉਣੇ ਆ, ਆਹ ਵੇਖੋ ਟਿਫਨ। ਲਗਭਗ ਅੰਕਲ ਜੀ ਕਹਿੰਦੇ ਆ ਵੀ ਲਗਭਗ ਦੋ ਸੌ ਆ ਬੜੇ ਲੱਗ ਗਏ, ਦੋ ਸੌ ਸਾਲ ਪੁਰਾਣਾ ਹੋਊਗਾ ਆਹ ਵਾਲਾ। ਆਹ ਦੇਖੋ ਮਾੜਾ ਜਿਹਾ ਅੰਕਲ ਤੋਂ ਪੁੱਛ ਮਾੜਾ ਜਿਹਾ। ਅੰਕਲ ਜੀ, ਦੁਕਾਨ ਦਾ ਨਾਮ ਦੱਸਿਓ ਨਾਲੇ।
ਇਹ ਅੰਟੀਕ ਬਰਤਨ ਆ, ਜਿਸ ਤਰੀਕੇ ਨਾਲ ਇਹ ਜੱਗ ਵਾ, ਇਹ ਕਿਤੇ ਨਹੀਂ ਕੋਈ ਕਾਰੀਗਰ ਪੁਰਾਣੇ ਕਲਕੱਤੇ ਇਹ ਚੀਜ਼ਾਂ ਬਣਦੀਆਂ ਸੀ।
ਉਹ ਲੈ ਜੱਗ ਦੇ ਵਿੱਚ
ਇਹ ਜਿਹੜਾ ਟਿਫਨ ਆ, ਇਹ ਵੀ ਕਲਕੱਤੇ ਬਣਿਆ ਆ ਔਰ ਈਸਟ ਇੰਡੀਆ ਕੰਪਨੀ ਜਿਹੜੀ ਆ, ਉਹਨਾਂ ਦੇ ਜਿਹੜੇ ਅਧਿਕਾਰੀ ਸੀ, ਉਹ ਬਹੁਤ ਸ਼ੌਂਕ ਨਾਲ ਵਰਤਦੇ। ਵੈਸੇ ਤੇ ਭਾਰਤ ਆਪਣੇ ਹਿੰਦੁਸਤਾਨ ਦੇ ਵਿੱਚ ਵੈਸੇ ਪਿੱਤਲ ਬਹੁਤ ਵਰਤਦੇ ਸੀ ਲੋਕੀ। ਇਹ ਅੰਟੀਕ ਆਈਟਮਾਂ ਜਿਹੜੀਆਂ, ਪ੍ਰਾਚੀਨ ਆਈਟਮਾਂ ਜਿਹੜੀਆਂ ਕਦੀ ਕਦਾਈ ਲੱਭਦੀਆਂ ਵਾ, ਮਿਲਦੀਆਂ ਵਾ ਔਰ ਕਈ ਲੋਕ ਬੜੇ ਸ਼ੌਂਕ ਦੇ ਨਾਲ ਇਹ, ਜਿਸ ਤਰ੍ਹਾਂ ਦੋ ਸੌ ਸਾਲ ਪੁਰਾਣਾ ਭਾਈ ਸਾਹਿਬ ਨੂੰ ਦੱਸਿਆ ਵੀ ਟਿਫਨ ਆ, ਲਗਭਗ ਦੋ ਸੌ ਸਾਲ ਪੁਰਾਣਾ ਟਿਫਨ ਆ ਔਰ ਅਜੇ ਵੀ ਬਹੁਤ ਚੰਗੀ ਹਾਲਤ ਦੇ ਵਿੱਚ ਆ ਔਰ ਬਹੁਤ ਵਧੀਆ।
ਦੋ ਸੌ ਸਾਲ ਪੁਰਾਣਾ ਕਹਿੰਦੇ ਅੰਕਲ ਜੀ।
ਖੋਲ੍ਹਣ ਦਾ ਵੀ ਸਟਾਈਲ, ਉੱਤੋਂ ਲੌਕ ਲੱਗ ਜਾਂਦਾ ਸੀ।
ਅੱਛਾ, ਲੋਕ ਵੀ ਲੱਗਦਾ ਜੀ।
ਇਸ ਤਰੀਕੇ ਨਾਲ ਇਹ ਖੁੱਲ ਜਾਂਦਾ।
ਆਹ ਦੇਖੋ, ਚਾ- ਚਾਰ ਪਾਉਣ ਲਈ ਵੇਖੋ।
ਅਲੱਗ-ਅਲੱਗ ਅਚਾਰ ਚਟਨੀ ਪਾਉਣ ਵਾਸਤੇ ਡੱਬੀਆਂ ਅਲੱਗ-ਅਲੱਗ ਹੋ ਜਾਂਦੀਆਂ ਔਰ ਜਿਸ ਤਰ੍ਹਾਂ ਮਰਜ਼ੀ ਨੂੰ ਪੁਰਾਣਾ ਭਾਂਡਾ,
ਹਾਂਜੀ। ਤੁਹਾਡੇ ਤੋਂ ਪੁਰਾਣੀ ਤੋਂ ਪੁਰਾਣੀ ਚੀਜ਼ ਵੀ ਮਿਲਦੀ ਹੈ ਨਾ? ਅੰਕਲ ਜੀ ਹੋਣੀ ਕਹਿੰਦੇ ਪਰਾ ਚੀਜ਼ ਕੀ ਕਹਿੰਦੇ ਨੇ, ਪੁਰਾਤਨ ਪੁਰਾਤਨ ਭਾਂਡੇ ਜਿਹੜੇ ਸਾਰੇ ਆ ਮਿਲਦੇ ਥੋੜੇ ਕੁ ਮਹਿੰਗੇ ਆ ਮੰਨ ਲਓ ਹਨਾ।
ਪਰ ਪੁਰਾਤਨ ਭਾਂਡੇ ਜਿਸ ਤਰ੍ਹਾਂ ਵਾ, ਅੰਟੀਕ ਆਈਟਮਾਂ ਥੋੜ੍ਹੀਆਂ ਜਿਹੀਆਂ ਮਤਲਬ ਦੁਰਲੱਭ ਜੀਆਂ ਆਈ ਦੀਆਂ, ਉਸ ਕਰਕੇ ਉਹਨਾਂ ਦਾ ਥੋੜਾ ਜਿਹਾ ਰੇਟ ਵੀ ਅਲੱਗ ਜਿਹਾ ਹੁੰਦਾ।
ਹਾਂ, ਮਹਿੰਗੀਆਂ ਹੁੰਦੀਆਂ, ਇਹ ਇਹ ਦੁਕਾਨ ਦਾ ਨਾਮ ਬੋਲਿਓ ਜੀ।
ਮੇਰਾ ਫਤਿਹ ਸਿੰਘ ਭਾਂਡੇ ਵਾਲੇ, ਗੁਰੂ ਬਾਜ਼ਾਰ, ਤਰਨਤਾਰਨ। ਬੜੀ ਪੁਰਾਣੀ ਦੁਕਾਨ ਸਾਡੀ ਆ।
ਤਰਨ ਤਾਰਨ ਸਾਹਿਬ।
ਅੱਜ ਸਾਡੀ ਪੰਜਵੀਂ ਪੁਸ਼ਤ ਇੱਥੇ ਕੰਮ ਕਰਦੀ ਆ। ਪਰਦਾਦਾ ਜੀ ਦੇ ਸਾਡੇ ਇੱਥੇ ਤਰਨਤਾਰਨ ਜੰਡਿਆਲੇ ਤੋਂ ਆਣ ਕੇ ਦੁਕਾਨ ਪਾਈ ਸੀ ਤੇ ਜੰਡਿਆਲਾ ਆਣ ਕੇ ਪਰਦਾਦਾ ਜੀ ਨੇ ਦਾਦਾ ਜੀ ਨੂੰ ਵਿਰਾਸਤ 'ਚ ਦਿੱਤੀ, ਦਾਦਾ ਜੀ ਨੇ ਗਾਂਹ ਪਿਤਾ ਜੀ ਨੂੰ ਦਿੱਤੀ, ਮੈਂ ਰੱਖੀ ਔਰ ਮੇਰੇ ਬੱਚੇ ਹੁਣ ਕੰਮ ਕਰਦੇ ਆ ਦੁਕਾਨ ਤੇ।
ਹੋਰ ਕੀ ਬੜੀ
ਪੰਜਵੀਂ ਪੁਸ਼ਤ ਇਸ ਵੇਲੇ ਸਾਡੀ ਕੰਮ ਕਰਦੀ ਪਈ।
ਚਲੋ ਇਹਨਾਂ ਦੀ ਪ੍ਰਮੋਸ਼ਨ ਵੀ ਕਰ ਦਈਏ ਥੋੜੀ ਜੀ। ਇਹਨਾਂ ਕੋਲ ਕਹਿਣ ਦੇ ਭਾਂਡੇ, ਪਿੱਤਲ ਦੇ ਭਾਂਡੇ ਖਾਸ ਕਰਕੇ ਸਟੀਲ।
ਹਾਂਜੀ, ਪਿੱਤਲ ਦੀ ਅੱਜ ਕੱਲ ਟ੍ਰੈਂਡ ਇਹ ਹੈ, ਐਲੂਮੀਨੀਅਮ ਜਿਸ ਤਰ੍ਹਾਂ ਆਪਾਂ ਵਰਤਦੇ ਆ। ਮੈਂ ਇਹਨਾਂ ਦਾ ਬਰਤਨ ਦੇਖਿਆ ਸੀ ਪੁਰਾਣਾ, ਇਹ ਜਿਹੜਾ ਤਿੰਨ ਕਿਲੋ ਦਾ ਪਤੀਲਾ ਨਵਾਂ ਇਹ ਵਜਨ ਚ ਬਣਦਾ, ਜਿਹੜਾ ਅੱਜ ਇਹ ਦੋ ਕਿਲੋ ਰਹਿ ਗਿਆ।
ਤਿੰਨ ਮਿੰਟ ਤਿੰਨ ਮਿੰਟ ਬਣਾਉਣੀ ਵੀਡੀਓ।
ਇੱਕ ਕਿਲੋ ਇਹ ਐਲੂਮੀਨੀਅਮ ਖੁਰ ਖੁਰ ਕੇ ਆਪਣੇ ਸਰੀਰ 'ਚ ਜਾ ਚੁੱਕਾ।
ਹੂੰ ਹੂੰ ਇਹਦਾ ਜੀ ਉਹਦਾ ਕੋਈ ਨੁਕਸਾਨ ਜੀ?
ਹਾਂਜੀ, ਉਹ ਲੀਵਰ ਵਾਸਤੇ, ਕੈਂਸਰ ਦੀ ਬਿਮਾਰੀ, ਟੀਬੀ ਔਰ ਸਾਹ ਦੀਆਂ ਬਿਮਾਰੀਆਂ, ਗੁਰਦਿਆਂ ਵਾਸਤੇ ਬਹੁਤ ਹਾਨੀਕਾਰਕ ਐਲੂਮੀਨੀਅਮ।
ਹਾਂਜੀ। ਆਹ ਕਾਹਦੇ ਵਾਸਤੇ ਹੁੰਦੀ ਜੀ ਸਰ?
ਇਹ ਤੇ ਵੈਸੇ ਵਾਈਨ ਗਲਾਸ ਬਣਿਆ ਹੋਇਆ ਜੀ, ਇਹ ਪੈਗ ਸ਼ੈਗ ਲਾਉਣ ਵਾਸਤੇ ਪੁਰਾਣੇ।
ਅੱਛਾ, ਪੈਗ ਸ਼ੈਗ, ਓਹੋ ਪੈਗ ਲਾਉਣਾ ਵਾ ਨਾ, ਭਾਂਡੇ ਨਾਲ ਲਾਓ, ਕਿੱਡਾ ਵਧੀਆ ਹਨਾ।
ਇਹ ਜਾਮ ਗਲਾਸ ਆ, ਇਹਦੇ ਨਾਲ ਜੱਗ ਵੀ ਆਉਂਦਾ ਔਰ ਗਲਾਸ ਵੀ ਹੁੰਦੇ ਆ। ਇਸ ਵੇਲੇ ਪਰ ਪੀਸ ਮੇਰੇ ਵਿਕੇ।
ਨਾ ਪੈਗ ਨਾ ਲਾਇਓ, ਮੈਂ ਉਦਾਂ ਕਰਨ ਡਿਆ ਜੀ।
ਵੈਸੇ ਇਹ ਕਹਿ ਰਹੇ ਆ, ਪੁਰਾਣੇ ਲੋਕ ਚਾਹੇ ਇਹ 'ਚ ਸ਼ਰਬਤ ਵੀ ਪੀਂਦੇ ਸੀ, ਐਸੀ ਗੱਲ ਨਹੀਂ ਆ, ਦਵਾਈ ਆ।
ਹਾਂ, ਹਾਂਜੀ ਅੰਕਲ ਜੀ, ਚਲੋ ਮਾੜੀ ਜਾਣਕਾਰੀ ਦਿਓ, ਜਿੱਦਾਂ ਭਾਂਡੇ ਪੁਰਾਣੇ ਆ, ਦੋ ਸੌ ਸਾਲ ਪੁਰਾਣਾ, ਡੇਢ ਸੌ ਸਾਲ ਪੁਰਾਣੇ ਭਾਂਡੇ ਜਿਹੜੇ ਕਹਿਣ ਦੇ ਭਾਂਡੇ ਦੇ ਵਿੱਚ ਜਾਂ ਪਿੱਤਲ ਦੇ ਭਾਂਡੇ ਦੇ ਵਿੱਚ ਆਪਾਂ ਜਿਹੜੀ ਸਬਜ਼ੀ, ਰੋਟੀ, ਦਾਲ ਜੋ ਵੀ ਖਾਂਦੇ ਆ ਆਪਾਂ ਖਾਣਾ, ਉਹਦਾ ਕੋਈ ਫਾਇਦਾ ਵੀ ਹੁੰਦਾ ਵਾ ਸਟੀਲ ਦੇ ਭਾਂਡੇ ਨਾਲੋਂ ਜ਼ਿਆਦਾ?
ਅਰਕ ਪੀਣ ਵਾਸਤੇ ਪਿੱਤਲ ਦੇ ਵਿੱਚ ਬਹੁਤ ਉੱਤਮ ਧਾਤੂ ਆ ਪਿੱਤਲ।
ਸਟੀਲ ਦਾ ਨਾ ਨੁਕਸਾਨ ਆ, ਨਾ ਕੋਈ ਫਾਇਦਾ।
ਹਾਂ।
ਸਟੀਲ ਘਸਦੀ ਖੁਰਦੀ ਨਹੀਂ ਆ, ਨਾ ਹੀ ਅੰਦਰ ਜਾਂਦੀ ਹੈ।
ਬਿਲਕੁਲ। ਤੇ ਇਹਨਾਂ ਦਾ
ਉਹਦੇ ਵਿੱਚ- ਉਹਦੇ ਮੁਕਾਬਲੇ ਐਲੂਮੀਨੀਅਮ ਖੁਰ ਕੇ ਅੰਦਰ ਜਾਂਦਾ, ਲੇਕਿਨ ਤਾਂਬਾ ਪਿੱਤਲ ਜਿੰਨਾ ਖੁਰ ਕੇ ਅੰਦਰ ਜਾਏਗਾ, ਓਨਾ ਆਪਣੇ ਸਰੀਰ ਨੂੰ ਐਲੀਮੈਂਟ ਮਿਲਦੇ ਆ।
ਬਿਲ- ਹਾਂਜੀ। ਹਾਂਜੀ।
ਉਹਦੇ ਨਾਲ ਇੱਕ ਅਲੱਗ ਐਨਰਜੀ।
ਹੂੰ ਹੂੰ।
ਪੁਰਾਣੇ ਸਮੇਂ ਦੇ ਵਿੱਚ ਰਾਜੇ ਮਹਾਰਾਜੇ ਤੇ ਸੋਨੇ ਚਾਂਦੀ ਦੇ ਭਾਂਡੇ ਵਰਤਦੇ, ਫਿਰ ਕਾਂਸੀ ਕਿਹਾ ਆਇਆ।
ਹਾਂਜੀ।
ਕਾਂਸੀ ਦੇ ਬਰਤਨ ਦੇ ਵਿੱਚ ਜਿਹੜੀ ਉਹਨਾਂ ਦੀ ਬਣਾਉਣ ਦੀ ਮਿਕਦਾਰ ਤਾਂਬਾ ਔਰ ਕਲੀ ਦੇ ਨਾਲ ਬਣਦਾ, ਔਰ ਤਾਂਬਾ ਜਿਹੜੀ ਸ਼ੁੱਧ ਧਾਤ ਆ, ਔਰ ਜਿਹੜੀ ਪਿੱਤਲ ਆ, ਇਹਦੇ ਵਿੱਚ ਤਾਂਬਾ ਔਰ ਜਿਸਤ, ਇਹ ਦੋ ਚੀਜ਼ਾਂ ਰਲ ਕੇ ਪਿੱਤਲ ਬਣਦਾ।
ਆਪਣੇ ਹੂੰ ਹਾਂਜੀ। ਹਾਂਜੀ।
ਔਰ ਆਪਾਂ ਅੱਜ ਵੀ ਕੋਈ ਤਾਕਤ ਵਾਲਾ ਕੈਪਸੂਲ ਖਾਂਦੇ ਆ, ਕੋਈ ਰੈਵੀਟਾਲ ਹੋ ਗਿਆ ਜਾਂ ਕੋਈ ਵੀ ਤਾਕਤ ਵਾਲਾ, ਉਹਦੇ ਵਿੱਚ ਆਪਾਂ ਨੂੰ copper oxide, zinc oxide, tin oxide, ਇਹ ਆਪਾਂ ਨੂੰ ਤੱਤ ਮਿਲਦੇ ਉਹਦੇ ਚ।
ਹਾਂਜੀ ਬਿਲਕੁਲ।
ਜਦੋਂ ਆਪਾਂ ਪੜ੍ਹਦੇ ਹਾਂ ਪੱਤੇ ਦੇ ਵਿੱਚ ਉਹਦਾ ਫਾਰਮੂਲਾ, ਉਹ ਅੱਜ ਆਪਾਂ ਦਵਾਈਆਂ ਦੇ ਰੂਪ 'ਚ ਖਾਂਦੇ ਹਾਂ, ਜਦ ਕਿ ਸਾਨੂੰ ਇਹ ਨੈਚੁਰਲ ਪ੍ਰੋਡਕਟ ਮਿਲਦੇ ਸੀ ਸਾਡੇ ਰੋਜ਼ ਦੇ ਖਾਣੇ ਦੇ ਵਿੱਚ।
ਤੱਤ ਮਿਲਦੇ ਆ। ਹਾਂਜੀ। ਹਾਂਜੀ। ਬਿਲਕੁਲ ਬਿਲਕੁਲ ਜੀ।
ਜਿਹੜੀ ਪਤੀਲੇ 'ਚ ਸਬਜ਼ੀ ਰਿੰਨਣੀ ਆ ਜਾਂ ਕੋਈ ਚੀਜ਼ ਬਣਾਉਣੀ ਆ, ਉਹਦੇ ਨਾਲ ਆਪਾਂ ਨੂੰ ਐਲੀਮੈਂਟ ਮਿਲਦੇ ਸੀ ਖਾਣ ਨੂੰ, ਮੈਟਲ ਅੰਦਰ ਸਰੀਰ 'ਚ ਜਾਂਦੀ ਸੀ ਔਰ ਸਰੀਰ ਨੂੰ ਤਾਕਤ ਤਾਕਤ ਮਿਲਦੀ ਸੀ।
ਬਿਲਕੁਲ ਬਿਲਕੁਲ।
ਅੱਜ ਸੋਨੇ ਦਾ ਕੁਸ਼- ਕੁਸ਼ਤਾ ਖਾਂਦੇ ਆ ਆਪਾਂ, ਚਾਂਦੀ ਦਾ ਕੁਸ਼ਤਾ, ਤਾਂਬੇ ਦਾ ਕੁਸ਼ਤਾ ਖਾਂਦੇ ਆ।
ਮਤਲਬ ਕੁੱਲ ਮਿਲਾ ਕੇ ਇਹਨਾਂ ਭਾਂਡਿਆਂ ਦੇ ਵਿੱਚ ਖਾਣ ਦੇ ਨਾਲ ਬੰਦਾ ਬਿਮਾਰ ਨਹੀਂ ਹੋਊਗਾ, ਘੱਟ ਹੋਊਗਾ ਮਤਲਬ।
ਨਹੀਂ ਹੁੰਦਾ। ਬਹੁਤ ਬਹੁਤ ਪਿੱਤਲ ਦੇ ਸਿਹਤ ਵਾਸਤੇ, ਪਿੱਤਲ ਤਾਂਬਾ
ਜਿਸ ਤਰ੍ਹਾਂ ਕਿ ਅੱਜ ਤੋਂ
ਇਹ ਤਾਂ ਬਹੁਤ ਵਧੀਆ ਚੀਜ਼ਾਂ ਉਹਨਾਂ ਦਾ ਵਾ।
ਸਿਹਤ ਵਾਸਤੇ ਬਹੁਤ ਵਧੀਆ।
ਹਾਂ, ਲੈ ਜੀ ਵੀਡੀਓ ਬਣਾ।
ਬਾਹਰ ਆਏ ਦੱਸਿਓ ਭਾਈ ਚੱਲ। ਹਾਂਜੀ ਹਾਂਜੀ ਜੀ।
ਸੌਰੀ ਭਰਾਵਾ,
ਕੋਈ ਗੱਲ ਨਹੀਂ, ਵੀਡੀਓ ਬਣਾ ਭਾਈ ਨਾਲ ਨਾਲ
ਔਰ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਵਾ,
ਸੌਰੀ ਸਰ।
ਇੱਧਰ ਕਿ ਬਣਾ ਵੀਡੀਓ।
ਮੈਂ ਇਹ
ਆਹ ਦੇਖੋ ਸਾਰੇ, ਤੁਸੀਂ ਗੁਜਰਤੀ ਆ ਗਏ ਵੀਰ ਜੀ।
ਗੁਰਸੇਵਕ ਦੇ ਤੈਨੂੰ ਪਤਾ ਹੀ ਹੈ ਨਾਲ ਹੀ
ਹਾਂਜੀ ਹਾਂਜੀ, ਜਸਦੇਵ ਸਿੰਘ ਔਲਖ ਸਾਹਿਬ ਤਰਨ ਤਾਰਨ ਤੋਂ ਮਿਲੇਗੀ ਉਹਨਾਂ ਨੂੰ ਸ਼ੀਟ।
ਪਤੀਲਾ ਦਿਖਾਣਾ, ਫਰਾਈ ਪੈਨ ਪਤੀਲਾ ਦਿਖਾਣਾ।
ਆ ਭਰਾ ਸਾਹਿਬ ਕੋਈ ਨਹੀਂ
ਮਹਾਰਾਜ ਕਿਰਪਾ ਕਰੇ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ। ਲੈ ਪ੍ਰਮੋਸ਼ਨ ਹੋ ਗਈ ਸਾਡੀ ਵੀ, ਸਾਡੀ ਆਪਣੀ ਆਪ ਦੀ ਖੁਦ ਦੀ ਵੀ ਹੋ ਗਈ।
ਚਲੋ
ਉਹ ਕਪਿਲ ਸ਼ਰਮਾ ਕਰਦਾ ਹੁੰਦਾ ਨਾ ਆਪਦੀ ਆਪੇ ਪ੍ਰਮੋਸ਼ਨ।
ਹੋ ਗਈ।
ਆਹ ਵੇਖੋ ਜੀ ਸਾਹਿਬ ਭਾਜੀ, ਵੇਖੋ ਆਹ ਲੈਣੀ ਵਾਲੀ ਹੈ।
ਨਹੀਂ ਨਹੀਂ, ਇਹ ਆਹ ਜਿਹੜੀਆਂ ਚੀਜ਼ਾਂ ਨਾ, ਇਹਦੇ ਵਿੱਚ ਜਿਹੜਾ ਖਾਣਾ ਖਾਣਾ ਵਾ, ਉਹ ਮਤਲਬ ਕਈ ਬਿਮਾਰੀਆਂ ਜਿਹੜੀਆਂ ਨਾ ਉਹਨੂੰ ਢਾਉਣ ਦਾ ਆਪਣਾ ਇਮਿਊਨਿਟੀ ਸਿਸਟਮ ਜਿਹੜਾ ਨਾ,
ਆਹ ਨੋਟ ਕਰ, ਨੋਟ ਕਰ।
ਬਿਲਕੁਲ ਬਿਲਕੁਲ।
ਹੂੰ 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 ਬਿਲਕੁਲ।
ਇਹਨੂੰ ਵੀ ਸਹੀ ਰੱਖੂਗਾ। ਇਹਦੇ 'ਚ ਪਾਣੀ ਰੱਖੋ ਸਾਰੀ ਰਾਤ, ਉਹ ਸਵੇਰੇ ਉੱਠ ਕੇ ਪੀਓ ਤੇ ਤੁਹਾਡਾ ਜਿਹੜਾ ਜਾਂ ਜਿਹੜਾ weight lose ਕਰਨਾ ਆਪਾਂ ਜਾਂ ਹੋਰ ਕੀ
ਅੱਛਾ ਜੀ। ਅੱਛਾ। ਹੂੰ ਹੂੰ।
ਹੋਰ ਪੇਟ ਦੀਆਂ ਬਿਮਾਰੀਆਂ ਵਾਸਤੇ ਬਹੁਤ ਵਧੀਆ ਚੀਜ਼ ਹੁੰਦਾ ਤਾਂਬੇ ਦੇ ਵਿੱਚ ਪਾਣੀ
ਚੀਜ਼ਾਂ, ਉਹ ਵਧੀਆ ਚੀਜ਼ ਬਹੁਤ ਵਧੀਆ।
ਮਤਲਬ ਨੈਚੁਰਲ ਚੀਜ਼ ਹੈ ਕਿ ਨੈਚੁਰਲ ਚੀਜ਼ ਹੈ।
ਪੀਣਾ। ਔਰ ਇਹ ਦਾ ਜਿਹੜਾ ਪ੍ਰੋਡਕਟ ਆ ਨਾ, ਇਹ ਅੰਗਰੇਜ਼ ਲੈ ਕੇ ਆਏ ਸੀ।
ਹਾਂ, ਨੈਚੁਰਲ।
ਅੱਛਾ ਜੀ।
ਹਾਂ,
ਹਿੰਦੁਸਤਾਨ 'ਚ ਸਭ ਤੋਂ ਜ਼ਿਆਦਾ ਐਲੂਮੀਨੀਅਮ ਹੁੰਦਾ, ਇਹਨੂੰ ਅੰਗਰੇਜ਼ ਲੈ ਕੇ ਆਏ ਸੀ।
ਹਾਂਜੀ।
ਇਸ ਕਰਕੇ ਕਾਲੇ ਪਾਣੀ ਦੇ ਵਿੱਚ ਜਿਹੜੇ ਸਾਡੇ ਸੁਤੰਤਰਤਾ ਸੈਨਾਨੀ ਜਿਹੜੇ ਉਸ ਵੇਲੇ ਆਜ਼ਾਦੀ ਘੁਲਾਟੀਏ ਸੀ, ਉਹਨਾਂ ਨੂੰ ਜਦੋਂ ਕੈਦ ਹੁੰਦੀ ਸੀ, ਉਹਨਾਂ ਨੂੰ ਸਿਲਵਰ ਦਾ ਇੱਕ ਪਤੀਲਾ ਦਿੱਤਾ ਜਾਂਦਾ।
ਹਾਂਜੀ ਹਾਂਜੀ
ਅੱਛਾ ਜੀ।
ਉਹਦੇ 'ਚ ਖਾਓ, ਉਹਦੇ 'ਚ ਪਕਾਓ, ਉਹਦੇ ਨਾਲ ਹੀ ਪਾਣੀ ਪੀਓ। ਔਰ ਧੀਮਾ ਜ਼ਹਿਰ ਇਹਨੂੰ ਕਹਿੰਦੇ ਸੀ ਵੀ ਸਲੋ ਪੁਆਇਜ਼ਨ ਦੇ ਤੌਰ ਤੇ ਐਲੂਮੀਨੀਅਮ ਦਿੱਤਾ ਇਹਨਾਂ ਨੂੰ, ਆਪੇ ਮਰ ਜਾਣਾ ਇਹਨਾਂ ਨੇ।
ਇਹ ਮਾਇਆ
ਅੱਛਾ ਜੀ, ਆਹ ਚੀਜ਼ ਨਾਲ।
ਲੋ ਭੋਜਨ।
ਹਾਂਜੀ,
ਹੂੰ
ਤੇ ਫਿਰ ਤੁਸੀਂ ਕਿਉਂ ਵੇਚਦੇ ਪਏ ਜੇ?
ਵੀ ਇਹਦੇ ਲੋਕਾਂ ਨੇ ਗਰੀਬੀ ਕਰਕੇ ਵੀ ਬਾਕੀ ਤਾਂਬਾ ਪਿੱਤਲ ਮਹਿੰਗਾ ਬੜਾ,
ਲੋਕਲ।
ਅੱਛਾ।
ਤੇ ਜਿਹੜਾ ਪਤੀਲਾ ਉਹਦਾ ਬੰਨਾ ਹਜ਼ਾਰ ਦੋ ਹਜ਼ਾਰ ਦਾ, ਇਹਦਾ ਬਣ ਜਾਣਾ ਪੰਜ ਸੱਤ ਸੌ ਜਾਂ ਛੇ ਸੌ ਦਾ।
ਮਤਲਬ ਇਹ ਇਹ ਕੁੱਲ ਮਿਲਾ ਕੇ ਫਿਰ ਇਹ ਵੀ ਮਾੜੀ ਚੀਜ਼ ਹੈ।
ਬਹੁਤ ਮਾੜਾ ਐਲੂਮੀਨੀਅਮ ਜਿਹੜਾ ਵਾ ਸਿਹਤ ਵਾਸਤੇ ਬਹੁਤ ਹਾਨੀਕਾਰਕ ਆ ਇਹ ਤੇ, ਪਰ ਇਹ ਮਜਬੂਰੀ ਆ ਲੋਕੀ
ਮੈਂ ਜਿਹੜੇ ਵੱਡੇ ਵੱਡੇ ਕਲਾਕਾਰ ਆ ਨਾ ਜਾਂ ਹੀਰੋ ਭਾਜੀ, ਮੈਂ ਵੇਖਿਆ ਉਹ ਇਹਨਾਂ ਭਾਂਡਿਆਂ 'ਚ ਰੋਟੀ ਖਾਂਦੇ ਜੇ,
ਪਿੱਤਲ, ਤਾਂਬਾ, ਸੋਨੇ ਦੇ ਭਾਂਡੇ, ਚਾਂਦੀ ਦੇ ਭਾਂਡੇ ਵਰਤਦੇ, ਗਹਿਣੇ ਦੇ ਭਾਂਡੇ ਵਰਤਦੇ।
ਕਿਉਂਕਿ ਪਰਸਨਲ ਪਾਰਟੀ ਹੁੰਦੀ ਹੈ ਨਾ ਦੀ। ਮੈਂ ਦੇਖਿਆ ਵੀਡੀਓ ਉਹਨਾਂ ਦੀ।
ਅੱਜ ਕੱਲ੍ਹ ਤੇ ਮੇਰਾ ਨੌਂ ਛੇ ਚਾਰ ਛੇ ਤਿੰਨ ਪੰਜ ਤਿੰਨ ਪੰਜ ਨੌਂ ਪੰਜ।
ਆਪਣਾ ਮੋਬਾਈਲ ਨੰਬਰ ਮੋਬਾਈਲ ਨੰਬਰ ਬੋਲਿਓ ਅੰਕਲ ਜੀ ਆਪਦਾ ਤੁਸੀਂ। ਪੰਜਾਬੀ ਜੀ ਬੋਲ ਦਿਓ।
ਛਿਆਨਵੇਂ ਛਿਆਲੀ ਪੈਂਤੀ ਪੈਂਤੀ ਪਚਾਨਵੇਂ।
ਇਹ ਸਤਿ ਸ਼੍ਰੀ ਅਕਾਲ ਦੋਸਤੋ ਫੇਰ ਦੁਬਾਰਾ ਤੁਹਾਨੂੰ। ਇਹ ਵੈਸੇ ਹੀ ਅਸੀਂ ਨਾ ਇੱਥੇ ਕੋਈ ਪੁਰਾਣੇ ਭਾਂਡੇ ਲੈ ਕੇ ਆਏ ਸੀ, ਸਗੋਂ ਸਾਨੂੰ ਸਗੋਂ ਰੱਖਣੇ ਚਾਹੀਦੇ। ਅਸੀਂ ਕਹਿੰਦੇ ਲੋਕਾਂ ਨੂੰ ਲਓ, ਅਸੀਂ ਤੇ ਆਪਦੇ ਵੇਚਣ ਆ ਗਏ ਹਾਂ।
ਆਪਣੇ ਨਾ ਪੁਰਾਣੇ ਭਾਂਡੇ ਦਾ
ਤੇ ਪਰ ਇਹ ਆ ਵੀ ਹੁਣ ਅਸੀਂ ਵਾਪਸ ਲੈ ਚੱਲੇ ਆ, ਅਸੀਂ ਵਾਪਸ ਲੈ ਚੱਲੇ, ਅਸੀਂ ਨਹੀਂ ਵੇਚਣੇ, ਅਸੀਂ ਤੇ ਆਪ ਖਾਇਆ ਪੀਆ ਕਰਾਂਗੇ ਉਹਨਾਂ ਭਾਂਡਿਆਂ 'ਚ। ਠੀਕ ਹੈ ਭਾਜੀ। ਤੇ ਬਾਕੀ ਰਹੀ ਗੱਲ, ਇਹਨਾਂ ਦੀ ਦੁਕਾਨ ਤੇ ਆਓ, ਇਹਨਾਂ ਤੋਂ ਸਮਾਨ ਲਓ ਵਧੀਆ ਤੋਂ ਵਧੀਆ। ਅੰਕਲ ਜੀ ਕਹਿੰਦੇ ਕਿਸੇ ਦਿਨ ਫ੍ਰੀ ਟਾਈਮ ਆਇਓ, ਆਹ ਤੇ ਵੀਡੀਓ ਵੈਸੇ ਬਣਾਉਣ ਲੱਗ ਪਏ ਇੱਥੇ ਬੈਠੇ ਬੈਠੇ। ਅੰਕਲ ਜੀ ਕਹਿੰਦੇ ਫ੍ਰੀ ਟਾਈਮ ਆਇਓ, ਤੁਹਾਨੂੰ ਪੁਰਾਤਨ ਭਾਂਡੇ। ਇੱਕ ਹੋਰ ਕੀ ਕਿਹਾ ਸੀ ਤੁਸੀਂ?
ਜਿਸ ਤਰ੍ਹਾਂ ਬਹੁਤ ਪੁਰਾਣਾ, ਤਿੰਨ ਸੌ ਚਾਰ ਸੌ ਸਾਲ ਪੁਰਾਣੇ ਜਿਹੜੇ ਆ ਘੜੇ ਆ, ਘੜੇ ਬਣੇ
ਤਿੰਨ ਤਿੰਨ ਸੌ ਚਾਰ ਸੌ ਸਾਲ ਪੁਰਾਣੇ ਘੜੇ। ਇੱਕ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕੀਤੀ, ਉਹਨਾਂ ਦਾ ਘੜਾ
ਨਹੀਂ, ਸ਼ਾਇਦ ਉਸ ਸਮੇਂ ਦੇ ਵਿੱਚ ਹੋਣਗੇ, ਲੇਕਿਨ ਅੰਦਾਜ਼ਾ ਮੇਰੇ ਹਿਸਾਬ ਤੇ ਜੋ ਬਰਤਨ ਦੀ ਬਣ- ਬਣਤਰ ਆ, ਉਹ ਤਿੰਨ ਚਾਰ ਸੌ ਸਾਲ ਪੁਰਾਣਾ ਇੱਕ ਮ- ਮੱਟ ਜਿਹਨੂੰ ਪਹਿਲਾਂ ਕਹਿੰਦੇ ਹੁੰਦੇ ਸੀ, ਜਿਹਦੇ ਲੋਕੀ ਰਾਸ਼ਨ ਵੀ ਰੱਖਦੇ ਸੀ, ਗੁੜ ਰੱਖਦੇ ਸੀ, ਚੌਲ ਰੱਖਣ ਵਾਸਤੇ ਭੜੋਲੀਆਂ ਜਿਹਨੂੰ ਕਹਿ ਦਿੰਦੇ ਪੁਰਾਣੇ ਜ਼ਮਾਨੇ, ਪਿੱਤਲ ਦੀ ਭੜੋਲੀ ਪ੍ਰਾਚੀਨ ਸਮੇਂ ਦੀ ਬਣੀ ਹੋਈ ਉਹ।
ਹਾਂਜੀ ਹਾਂਜੀ ਹਾਂ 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 ਬਿਲਕੁਲ ਬਿਲਕੁਲ। ਬਾਕੀ ਨਵੀਂ ਪਨੀਰ ਨੂੰ ਭਾਜੀ ਕੋਈ ਨਹੀਂ ਜਿਹਾ ਪਤਾ, ਜਿੱਦਾਂ ਤੁਸੀਂ ਕਹਿੰਦੇ ਸੀ ਤੂੰਬਾ,
ਹੂੰ, ਬਿਲਕੁਲ।
ਤੂੰਬਾ ਤੂੰਬੇ ਦਾ ਪਤਾ ਨਹੀਂ ਲੋਕਾਂ ਨੂੰ ਕੀ ਹੁੰਦਾ, ਨਵੀਂ ਪੀੜ੍ਹੀ ਨੂੰ ਨਹੀਂ ਪਤਾ।
ਨਹੀਂ ਪਤਾ, ਨਹੀਂ ਪਤਾ, ਨਹੀਂ ਲੋਕਾਂ, ਨਵੇਂ ਬੱਚਿਆਂ ਨੂੰ ਨਹੀਂ ਪਤਾ ਹੈਗਾ
ਨਹੀਂ ਜਾਣਕਾਰੀ ਹੈਗੀ।
ਹਾਂ ਬਿਲਕੁਲ ਬਿਲਕੁਲ।
ਕਈ ਚੀਜ਼ਾਂ।
ਚਲੋ ਵੀ ਬੰਦ ਕਰੀਏ ਵੀਡੀਓ।
ਬਿਲਕੁਲ ਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਦਾ। ਤੇ ਮੇਰੇ ਵੀਰ ਦੋਸਤ ਸਾਰੇ ਭੈਣ ਭਰਾ ਇਹਨਾਂ ਦੀ ਦੁਕਾਨ ਤੇ ਜ਼ਰੂਰ ਵਿਜ਼ਿਟ ਕਰਿਓ। ਤੇ ਜੇ ਮੇਰਾ ਨਾਂ ਲਓਗੇ ਨਾ, ਮੇਰਾ ਨਾਂ ਲਓਗੇ, ਦਸ ਹਜ਼ਾਰ ਦੇ ਭਾਂਡੇ, ਪੰਜ ਹਜ਼ਾਰ ਦੇ ਭਾਂਡੇ ਬਣਨਗੇ, ਪੰਜ ਸੌ ਰੁਪਇਆ ਤੁਹਾਨੂੰ ਲੈਸ ਕਰ ਦੇਣਗੇ।
ਚੌਂਕ ਕਿਹੜਾ? ਚੌਂਕ ਚੌਂਕ ਕਿਹੜਾ ਭਾਜੀ?
ਠੀਕ ਹੈ ਭਾਈ
ਹਾਂਜੀ,
ਚੌਂਕ ਕਿਹੜਾ ਚੌਂਕ ਬੋਲਦੇ?
ਅੰਕਲ ਜੀ।
ਇਹ ਨੰਗੇ।